ਗੁਰਪ੍ਰੀਤ ਜੀ, ਇੱਕ ਇਹ ਗੱਲ ਹੈ ਕਿ ਜਿਹੜਾ ਭਾਈ ਅਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਦਰ ਹੈ, ਇਹ ਕੋਈ ਉਹਨੇ ਇੰਨਾ ਸਪੈਸੀਫਿਕ ਜੁਰਮ ਨਹੀਂ ਕੀਤਾ। ਸਪੈਸੀਫਿਕ ਸਪੈਸੀਫਿਕ ਮਤਲਬ ਵੀ ਇਹਨੇ ਕੋਈ ਐਡਾ ਘਿਨਾਉਣਾ ਜੁਰਮ ਨਹੀਂ ਕੀਤਾ, ਅਪਰਾਧ ਨਹੀਂ ਕੀਤਾ, ਜਿਹੜੇ ਤੇ ਐਨਐਸ ਐਕਟ ਲਾਤੀ, ਨੈਸ਼ਨਲ ਸਿਕਿਉਰਿਟੀ ਐਕਟ ਲਾਤਾ, ਹੋਰ ਧਾਰਾਵਾਂ ਲਾ ਕੇ ਉਹਨੂੰ ਇੰਨੇ ਚਿਰ ਦਾ ਬੰਦ ਰੱਖਿਆ ਹੋਇਆ ਹੈ। ਤੇ ਕੀ ਇਹ ਮਤਲਬ ਅਮ੍ਰਿਤਪਾਲ ਐਡਾ ਕੋਈ ਮਾੜਾ ਬੰਦਾ ਨਹੀਂ ਸੀ, ਉਹਨੇ ਨਸ਼ਿਆਂ ਵਾਸਤੇ ਲਹਿਰ ਚਲਾਈ ਤਾਂ ਹੋਰ ਉਹਨੇ ਵਧੀਆ ਕੰਮ ਕੀਤੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ ਜੀ, ਅੰਮ੍ਰਿਤਪਾਲ ਦਾ ਕੋਈ ਕਸੂਰ ਆ ਨਾ ਜਿਹੜਾ ਉਹਦਾ ਉਹਦਾ ਕੋਈ ਜਿਹੜਾ ਜੁਰਮ ਕੀਤਾ ਨਾ ਉਹਨੇ, ਕੋਈ ਜੁਰਮ ਨਹੀਂ ਉਹਨੇ ਵੱਡਾ ਕੀਤਾ।
ਹੂੰ
ਵੀ ਅੰਮ੍ਰਿਤਪਾਲ ਨੂੰ ਐਦੂ ਤਾਂ ਵੱਡੇ ਵੱਡੇ ਜੁਰਮਾਂ ਵਾਲੇ ਬਾਹਰ ਆ ਗਏ, ਪਰ ਉਹਦਾ ਜੁਰਮ ਇੱਕ ਜਿਹੜਾ ਵੱਡਾ ਨਾ ਸਰਕਾਰ ਦੀ ਨਜ਼ਰ ਦੇ ਵਿੱਚ, ਜਿਹੜਾ ਉਹਦਾ ਵੱਡਾ ਜੁਰਮ ਹੈ, ਉਹ ਆ ਉਹਦੇ ਸਿਧਾਂਤ, ਉਹ ਹੈ ਉਹਦੀ ਮੰਜ਼ਿਲ, ਜਿਹੜੀ ਉਹ ਮੂਵਮੈਂਟ ਤੇ ਖਾਲਿਸਤਾਨ ਤੇ ਲੜਦਾ ਹੈ, ਜਿਹੜੇ ਸਿੱਖ ਰਾਜ ਦੀ ਉਹ ਗੱਲ ਕਰਦਾ ਹੈ, ਉਹ ਪੰਜਾਬ ਦੇ ਵਿੱਚ ਸਿੱਖ ਰਾਜ ਦੀ ਗੱਲ ਚਾਹੇ ਅੰਮ੍ਰਿਤਪਾਲ ਨਹੀਂ, ਜਿਹੜਾ ਮਰਜ਼ੀ ਕਰੇ, ਜਿਹੜਾ ਖਾਲਿਸਤਾਨ ਦੀ ਗੱਲ ਕਰੂਗਾ, ਸਿੱਖ ਰਾਜ ਦੀ ਗੱਲ ਕਰੂਗਾ, ਉਹਨੂੰ ਸਰਕਾਰਾਂ, ਏਜੰਸੀਆਂ ਜੇਲ੍ਹਾਂ ਤੋਂ ਬਾਹਰ ਨਹੀਂ ਆਉਣ ਦੇਣਗੀਆਂ।
ਹੂੰ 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 ਹੂੰ
ਉਹਦੇ ਹਾਲਾਤ ਇਹੀ ਬਣਨਗੇ, ਚਾਹੇ ਉਹ ਬੰਦਾ ਕੋਈ ਹੋਵੇ। ਅੰਮ੍ਰਿਤਪਾਲ ਤੋਂ ਬਹੁਤ ਵੱਡੇ ਵੱਡੇ ਲੋਕਾਂ ਨੇ ਜੁਰਮ ਕਰੇ ਐ, ਉਹ ਬਾਹਰ ਆਏ ਐ। ਹੁਣ ਵੀ ਅੰਮ੍ਰਿਤਪਾਲ, ਅੱਜ ਆਪਾਂ ਗੱਲ ਕਰਦੇ ਆਂ, ਅੰਮ੍ਰਿਤਪਾਲ ਦਾ ਬਾਹਰ ਆਉਣ ਦਾ ਇੱਕ ਕਾਰਨ ਹੈ। ਅੱਜ ਅੰਮ੍ਰਿਤਪਾਲ ਇਹ ਸ਼ਰਤ ਮੰਨ ਲੇ, ਉਹਦੇ ਨਾਲ ਵੱਡੇ ਵੱਡੇ ਅਫਸਰ ਮਿਲ ਵੀ ਰਹੇ ਐ, ਗੱਲ ਵੀ ਚੱਲ ਰਹੀ ਹੈ, ਦਬਾਅ ਵੀ ਵੱਧ ਰਿਹਾ ਹੈ, ਕਿਉਂਕਿ ਐਮਪੀ ਆ ਮੌਕੇ ਦਾ, ਬਹੁਤ ਵੋਟ ਨਾਲ ਜਿੱਤਿਆ ਹੈ, ਵੀ ਤੁਸੀਂ ਇਹਨੂੰ ਭਾਈ ਗੈਰ ਕਾਨੂੰਨੀ ਢੰਗ ਨਾਲ ਐਨਐਸਏ ਨਹੀਂ ਇੰਨੀ ਵਧਣੀ ਚਾਹੀਦੀ, ਇਹ ਵੱਧ ਤੋਂ ਵੱਧ ਇੱਕ ਸਾਲ ਹੁੰਦੀ ਹੈ, ਆਪਾਂ ਇੱਕ ਸਾਲ ਰੱਖ ਸਕਦੇ ਹਾਂ, ਦੋ ਸਾਲ ਪੂਰੇ ਹੋ ਗਏ ਆ।
ਹੂੰ
ਮਾਰਚ ਇੱਕ ਨੂੰ ਫਿਰ ਤੀਜੇ ਸਾਲ ਦੇ ਵਾਸਤੇ ਸਰਕਾਰ ਤਿਆਰੀ ਕਰ ਰਹੀ ਹੈ।
ਹੂੰ
ਇਹ ਉਹਦੇ ਨਾਲ ਇਹ ਗੱਲਾਂ ਬਾਤਾਂ ਹੁਣ ਚੱਲ ਰਹੀਆਂ ਜੇਲ੍ਹ ਦੇ ਵਿੱਚ ਵੀ ਜੇ ਤੂੰ ਖਾਲਿਸਤਾਨ ਦੀ ਗੱਲ ਛੱਡਦਾ ਹੈ, ਜੇ ਤੂੰ ਬਾਹਰ ਜਾ ਕੇ ਖਾਲਸਾ ਵਹੀਰ ਨਹੀਂ ਕੱਢੇਗਾ, ਘਰੇ ਟੇਕ ਕੇ ਬੈਠੇਗਾ, ਖਾਲਿਸਤਾਨ ਦੀ ਗੱਲ ਨਹੀਂ ਕਰੇਗਾ, ਫਿਰ ਉਹਨੂੰ ਅੱਜ ਛੱਡ ਦੇਣਗੇ, ਆਥਣ ਨੂੰ ਅੰਮ੍ਰਿਤਪਾਲ ਘਰੇ ਹੈ।
ਹੂੰ
ਪਰ ਜੇ ਉਹ ਆਪਦਾ ਨਿਸ਼ਾਨਾ ਨਹੀਂ ਬਦਲਦਾ, ਸਰਕਾਰਾਂ ਨਾ ਉਹਨੂੰ ਅੱਜ ਛੱਡਣ ਨਾ ਕੱਲ ਨੂੰ ਛੱਡਣ, ਉਹਨਾਂ ਉਹਦੀ ਐਂ ਜ਼ਿੰਦਗੀ ਜੇਲ੍ਹ ਦੇ ਵਿੱਚ ਰੋਲਣਗੀਆਂ, ਹੋ ਸਕਦਾ ਹੋਰ ਸਾਲ ਦੋ ਸਾਲ ਲੰਘਾ ਦੇਣ। ਇੱਥੇ ਬੰਦੀ ਸਿੰਘਾਂ ਦਾ ਆਪਣੇ ਸਾਰਿਆਂ ਦੇ ਸਾਹਮਣੇ ਉਦਾਹਰਨ ਹੈ, ਜੇ ਉਹਨਾਂ ਨੇ ਕੁਝ ਕੀਤਾ, ਜਿੰਨੀ ਕੋਰਟ ਨੇ ਸਜ਼ਾ ਦਿੱਤੀ ਓਨੀ ਉਹਨਾਂ ਨੇ ਸਜ਼ਾ ਭੁਗਤ ਲਈ, ਪਰ ਸਜ਼ਾ ਭੁਗਤਣ ਦੇ ਬਾਵਜੂਦ ਅੱਜ ਫੇਰ ਜੇਲ੍ਹਾਂ ਦੇ ਵਿੱਚ ਰੁਲ ਰਹੇ ਹੈ, ਕਿਉਂਕਿ ਉਹਨਾਂ ਦਾ ਨਿਸ਼ਾਨਾ ਹੈ ਜਿਹੜਾ ਉਹ ਚੁੱਭਦਾ ਹੈ।
ਹੂੰ। ਹੂੰ
ਜੇਕਰ ਅੰਮ੍ਰਿਤਪਾਲ ਆਪਦਾ ਨਿਸ਼ਾਨਾ ਛੱਡਦਾ ਅੱਜ ਆ ਜਾਊਗਾ, ਪਰ ਨਿਸ਼ਾਨਾ ਛੱਡ ਕੇ ਉਹ ਸਿੱਖਾਂ ਵਿੱਚ ਜ਼ੀਰੋ ਹੁੰਦਾ ਹੈ। ਉਹ ਵਿਚਾਲੇ ਸੱਪ ਦੇ ਮੂੰਹ 'ਚ ਕੋੜ ਕਿੱਲੀ ਹੈ ਤੇ ਉਹ ਨਿਸ਼ਾਨਾ ਵੀ ਨਹੀਂ ਛੱਡ ਸਕਦਾ ਤੇ ਬਾਹਰ ਵੀ ਨਹੀਂ ਆ ਸਕਦਾ।
ਇਹ ਗਿਆਨੀ ਜੀ, ਪਤਾ ਕੀ ਹੈ ਨਾ, ਇੰਨਾ ਬੀਜੇਪੀ ਦਾ ਕਸੂਰ ਨਹੀਂਗਾ ਉਹਨੂੰ ਅੰਦਰ ਦਬਾਉਣ ਦੇ ਵਿੱਚ ਜਿੰਨਾ ਸਾਡੇ ਪੰਜਾਬ ਦੀਆਂ ਰਾਜਸੀ ਪਾਰਟੀਆਂ ਦਾ ਹੈ। ਪਹਿਲਾਂ ਜਦੋਂ ਉਹ ਖਾਲਸਾ ਬਹੀਰ ਚਲਾਈ ਸੀ ਉਹਨੇ, ਤਾਂ ਮਤਲਬ ਉਦੋਂ ਅਕਾਲੀ ਦਲ ਨੇ, ਕਾਂਗਰਸੀਆਂ ਨੇ, ਇਹ ਝਾੜੂ ਵਾਲਿਆਂ ਨੇ ਉੱਥੇ ਸੈਂਟਰ ਨੂੰ ਚਿੱਠੀਆਂ ਲਿਖੀਆਂ ਵੀ ਇਹ ਜਿੱਥੇ ਮਾਹੌਲ ਖਰਾਬ ਕਰ ਰਿਹਾ। ਉਹ ਮਾਹੌਲ ਨਹੀਂ ਖਰਾਬ ਕਰ ਰਿਹਾ ਸੀ, ਇਹਨਾਂ ਨੂੰ ਆਪਣੀ ਕੁਰਸੀ ਦਾ ਖਤਰਾ ਬਣਿਆ ਹੋਇਆ ਸੀ। ਕੀ ਤੁਸੀਂ ਇਹਨੂੰ ਬੀਜੇਪੀ ਨੂੰ ਦੋਸ਼ੀ ਮੰਨਦੇ ਹੋ? ਮੇਰੇ ਮੇਰੀ ਜੱਜਮੈਂਟ ਮੁਤਾਬਕ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ, YouTube ਤੇ ਜੋ ਮਰਜ਼ੀ ਆਪਾਂ ਕੱਢ ਲਈਏ। ਪਹਿਲੇ ਤਾਂ ਸੀਗਾ ਨਾ ਬਾਨਵੇਂ ਤਰਾਨਵੇਂ ਦੇ ਵਿੱਚ ਵੀ ਜੋ ਬੋਲੀ ਜਾਓ ਜਾਂ ਕਹੀ ਜਾਓ, ਉਹ ਤਾਂ ਬੇਤੁਕੇ ਸੀ। ਅੱਜ ਤਾਂ ਔਨ ਰਿਕਾਰਡ ਆਪਾਂ ਟੀਵੀ ਦੇ ਮੂਹਰੇ ਹਰੇਕ ਬੰਦਾ ਬੋਲਦਾ ਤੇ ਉਹਦੀ ਗੱਲ ਹੈ ਜਿਹੜੀ ਰਿਕਾਰਡ ਹੋ ਜਾਂਦੀ ਹੈ। ਇਹ ਅਕਾਲੀ ਦਲ ਨੇ, ਕਾਂਗਰਸੀਆਂ ਨੇ ਤੇ ਝਾੜੂ ਵਾਲਿਆਂ ਨੇ ਉਹਨੂੰ ਅੰਦਰ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਰੋਲ ਬੀਜੇਪੀ ਦਾ ਨਹੀਂ। ਬੀਜੇਪੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕਿਸੇ ਲੋਟ ਉਹਨੂੰ ਕਢਾਉਣ ਦੀ ਕੋਸ਼ਿਸ਼ ਕਰੂਗੀ, ਕਿਉਂਕਿ ਉਹਨਾਂ ਨੂੰ ਸਿੱਖ ਵੋਟ ਦੀ ਲੋੜ ਹੈ। ਮੈਨੂੰ ਇਹ ਜਿਹੜਾ ਚਾਨਣਾ ਪਾਓ ਵੀ ਇਹ ਪੰਜਾਬ ਦੇ ਚੁਗਲੀਆਂ ਕਰ ਕਰਕੇ ਉਹ ਅੰਦਰ ਕਰਾਇਆ।
ਇਹ ਤੁਹਾਡੀ ਗੱਲ ਸੌ ਪਰਸੈਂਟ ਠੀਕ ਹੈ। ਜਦੋਂ ਅੰਮ੍ਰਿਤਪਾਲ ਆਇਆ ਦੁਬਈ ਤੋਂ, ਉਹਨੇ ਆ ਕੇ ਬੜੀ ਤੇਜ਼ੀ ਦੇ ਨਾਲ ਜਿਹੜਾ ਅੰਮ੍ਰਿਤ ਛਕਿਆ ਛਕਾਇਆ ਨੌਜਵਾਨਾਂ ਨੂੰ ਤੇ ਖਾਲਸਾ ਵੀਰ ਸ਼ੁਰੂ ਕੀਤੀ। ਉਹ ਖਾਲਸਾ ਵੀਰ ਦੇ ਨਾਲ ਉਹਨੂੰ ਐਡਾ ਵੱਡਾ ਨੌਜਵਾਨਾਂ ਦਾ ਹੁੰਗਾਰਾ ਮਿਲਿਆ ਕਿ ਉਹਦੇ ਨਾਲ ਲੱਖਾਂ ਨੌਜਵਾਨ ਤੁਰ ਪਏ। ਉਹ ਜਿਹੜੀਆਂ ਪੰਜਾਬ ਦੀਆਂ ਪਾਰਟੀਆਂ ਸੀ ਨਾ ਮੌਕੇ ਦੀਆਂ, ਇਹਨਾਂ ਨੂੰ ਨਹੀਂ ਉਹ ਚੰਗਾ ਲੱਗਦਾ ਕਿ ਕੋਈ ਨੌਜਵਾਨ ਤੁਰਤ ਆਵੇ, ਇੰਨੇ ਕੁ ਸਮੇਂ ਦੇ ਵਿੱਚ ਉਹਦੀ ਇੰਨੀ ਚੜ੍ਹਾਈ ਹੋ ਜੇ। ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕਰਕੇ, ਜਿਵੇਂ ਕਿਸੇ ਟਾਈਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਨਹੀਂ ਦਰਬਾਰ ਸਾਹਿਬ ਜਿਹੜਾ ਆਪਣਾ ਅੱਜ ਜ਼ਖਮ ਬਣ ਕੇ ਰਹਿ ਗਿਆ ਸਿੱਖਾਂ ਦੇ ਹਿਰਦੇ ਤੇ, ਜਿਹੜਾ ਅਟੈਕ ਹੋਇਆ, ਉਹ ਅਟੈਕ ਉਹਨਾਂ ਦੋਸ਼ ਕਾਂਗਰਸ ਨੇ ਚਾਹੇ ਅਟੈਕ ਕੀਤਾ ਹੈ, ਪਰ ਕਰਵਾਉਣ ਵਾਲੇ, ਚਿੱਠੀਆਂ ਲਿਖਣ ਵਾਲੇ, ਮਦਦ ਕਰਨ ਵਾਲੇ ਤਰ੍ਹਾਂ ਦੀ ਉਹ ਬੰਦੇ ਉਦੋਂ ਵੀ ਉਹੀ ਹੋਇਆ ਸੀ ਜਿਵੇਂ ਸੰਤ ਜਰਨੈਲ ਸਿੰਘ ਨਾਲ ਹੋਇਆ, ਉਹੀ ਗੱਲ ਭਾਈ ਅੰਮ੍ਰਿਤਪਾਲ ਨਾਲ ਹੋਈ।
ਆਪਦੇ ਬੰਦੇ ਵੈਰੀ ਬਣੇ,
ਆਪਦੇ ਬੰਦੇ ਵੈਰੀ ਬਣੇ। ਸਾਰੇ ਬੰਦਿਆਂ ਨੇ ਕਿਹਾ ਕਿ ਭਗਵੰਤ ਮਾਨ ਮੂਕ ਦਰਸ਼ਨ ਬਣ ਕੇ ਦੇਖ ਰਿਹਾ ਹੈ, ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ, ਇਹਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਹੈ। ਉਹਨਾਂ ਨੇ ਭਗਵੰਤ ਮਾਨ ਨੂੰ ਵੀ ਮਜਬੂਰ ਕੀਤਾ। ਜਦੋਂ ਭਗਵੰਤ ਮਾਨ ਨੇ ਅੰਦਰ ਕਰਤਾ, ਸਰਕਾਰ ਨੇ ਅੰਦਰ ਕਰਤਾ, ਫਿਰ ਸਾਰੇ ਬੰਦੇ ਗਿਰਗਿਟ ਵਾਂਗੂ ਰੰਗ ਬਦਲ ਗਏ। ਫਿਰ ਕਹਿੰਦੇ ਅਸੀਂ ਸਰਕਾਰ ਦੇ ਖਿਲਾਫ ਹੈ, ਪੰਜਾਬ ਦੇ ਨੌਜਵਾਨ ਡਿਬਰੂਗੜ੍ਹ ਲੈ ਗਏ।
ਸਾਰੀ ਗੇਮ ਉਹ ਤੇ ਸਿੱਟਤੀ,
ਸਾਰੀ ਗੇਮ ਉਹ ਤੇ ਸਿੱਟਤੀ, ਬਦਨਾਮ ਕਰਤਾ। ਆਹ ਦਿੱਲੀ ਦੇ ਵਿੱਚ ਮੌਕੇ ਦੀਆਂ ਚੋਣਾਂ ਹਾਰਨਾ, ਇਹਦੇ ਵਿੱਚ ਵੀ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਣਾ, ਸਿੱਖਾਂ ਦੇ ਹਿਰਦਿਆਂ ਤੇ ਚੋਟ ਲੱਗਣੀ, ਉਹਨੂੰ ਜਿੰਨਾ ਚਿਰ ਨਜਾਇਜ਼ ਰੱਖਣਗੇ, ਇਹ ਵੀ ਆਮ ਆਦਮੀ ਪਾਰਟੀ ਨੂੰ ਇਹਦਾ ਨੁਕਸਾਨ ਹੋਇਆ, ਕਿਉਂਕਿ ਮੌਕੇ ਦੀ ਸਰਕਾਰ ਆਮ ਪਾਰਟੀ ਦੀ ਸੀ। ਠੀਕ ਹੈ ਜੀ, ਹਾਂ, ਚਾਹੇ ਬੀਜੇਪੀ ਦਾ ਇਹਦੇ ਵਿੱਚ ਦੋਸ਼ ਆਪਾਂ ਉਦੋਂ ਨਹੀਂ ਮੰਨਦੇ, ਕਿਸੇ ਆਗੂ ਨੇ ਨਹੀਂ ਬਿਆਨ ਦਿੱਤਾ, ਮੈਂ ਨਹੀਂ ਸੁਣਿਆ, ਨਾ ਅਮਿਤ ਸ਼ਾਹ ਦਾ ਨਾ ਕਿਸੇ ਹੋਰ ਦਾ ਵੀ ਇਹਨੂੰ ਅੰਦਰ ਕਰੋ।
ਬਿਲਕੁਲ।
ਇਹ ਸਾਰਾ ਇਹਨਾਂ ਨੇ ਮੌਕੇ ਦਾ ਪੰਜਾਬ ਸਰਕਾਰ ਦਾ ਰੋਲ ਸੀ, ਸਾਰਾ ਤਾਣਾ ਬਾਣਾ ਇੱਥੇ ਬੁਣਿਆ ਗਿਆ।
ਇੱਥੇ ਤਾਣਾ ਬਾਣਾ ਬੁਣਿਆ ਗਿਆ,
ਤੇ ਹੁਣ ਕੋਈ ਬਾਅਦ ਦੇ ਵਿੱਚ ਸਰਕਾਰ ਜੋ ਮਰਜ਼ੀ ਲਾ ਲਓ, ਕਿਉਂਕਿ ਸੈਂਟਰ ਦੀ ਸਰਕਾਰ ਸੀ, ਇਹਨਾਂ ਨੇ ਮਨਜ਼ੂਰੀ ਮੰਗੀ, ਉਹਨਾਂ ਨੂੰ ਦੇਣੀ ਪਈ।
ਇਹ ਹੁਣ ਬਾਹਰ ਬੀਜੇਪੀ ਬਾਹਰ ਕਢਾਊਗੀ ਜੀ ਦੋ ਹਜ਼ਾਰ ਸਤਾਈ ਦੇ ਵਿੱਚ, ਇਲੈਕਸ਼ਨ ਲੈਣੇ ਸਿੱਖ ਚਿਹਰੇ ਦੀ, ਕਿਉਂਕਿ ਉਹਦਾ ਇੰਨਾ ਕਸੂਰ ਨਹੀਂ ਜੀ।
ਹਾਂ, ਹਾਂਜੀ ਹਾਂਜੀ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਬਾਅਦ ਤੇ ਬੀਜੇਪੀ ਕੁਝ ਵੀ ਹੋ ਸਕਦਾ ਹੈ। ਹਾਂ, ਜੇ ਕਿਤੇ ਮਨਜਿੰਦਰ ਸਿਰਸਾ ਦਿੱਲੀ ਦੇ ਵਿੱਚ ਜਿਵੇਂ ਕਿਆਸ ਰਾਈਆਂ ਚੱਲ ਰਹੀਆਂ, ਸੀਐਮ ਬਣ ਗਿਆ, ਉਹਦੀ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਵੀ ਸਤਿਕਾਰ ਹੈ, ਮਿਲਿਆ ਵੀ ਉਹ ਬਾਪੂ ਤਰਸੇਮ ਸਿੰਘ ਨੂੰ ਤੇ ਵਧੀਆ ਉਹਦਾ ਸਹਿਚਾਰ ਹੈ। ਮਨਜਿੰਦਰ ਸਿਰਸੇ ਦੇ ਬਣਨ ਨਾਲ ਅੰਮ੍ਰਿਤਪਾਲ ਉਦੋਂ ਵੀ ਪਹਿਲਾਂ ਆ ਸਕਦਾ ਹੈ, ਕਿਉਂਕਿ ਉਹ ਸਿਫਾਰਿਸ਼ ਕਰ ਸਕਦਾ ਹੈ ਵੀ ਸਤਾਈ ਦੇ ਵਿੱਚ ਜੇ ਇਲੈਕਸ਼ਨ ਜਿੱਤਣੀ ਹੈ, ਉਹ ਬੰਦੀ ਸਿੰਘਾਂ ਵਾਸਤੇ ਵੀ ਕੁਝ ਕਰ ਸਕਦਾ ਹੈ, ਅੰਮ੍ਰਿਤਪਾਲ ਨੂੰ ਵੀ ਬਾਹਰ ਲਿਆਉਣ ਦੇ ਵਿੱਚ ਵੱਡਾ ਸਹਾਇਕ ਹੋ ਸਕਦਾ ਹੈ।
ਬਿਲਕੁਲ।
ਹਾਂਜੀ।
ਠੀਕ ਆ ਬਾਬਾ ਜੀ, ਟਾਈਮ ਦਿੱਤਾ ਤੁਸੀਂ ਤੇ ਬੜਾ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਚੈਨਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।